ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੀਆਂ ਬਣਤਰਾਂ ਵਾਲੀ, ਚੰਗੀ ਬਲੱਡ ਲਾਈਨ ਦੀ, ਸੋਹਣੀ ਮਾਰਕਿੰਗ ਵਾਲੀ ਦੋਸਤੋ, ਖੁੱਲੀ ਬਾਡੀ ਦੀ ਅਬਲਖ ਬਛੇਰੀ ਦਿਖਾਉਣੀ ਆ, ਜਿਹਦਾ ਕੱਦ ਕਾਠ ਵੀ ਚੰਗਾ, ਬਾਕੀ ਸ਼ੋਅ ਵੀ ਕਰਦੀ ਆ ਤੇ ਮੂੰਹ ਮਹਾਂਦਰੇ ਦੀ ਸੋਹਣੀ ਆ। ਮੱਥੇ ਤੇ ਪ੍ਰੋਪਰ ਬਲੇਜ ਆ ਦੋਸਤੋ ਇਹਦੇ। ਇਹ ਬਛੇਰੀ ਦੋਸਤੋ ਕਾਲੇ ਕਾਂਟੇ ਦੀ ਪੋਤੀ ਆ ਤੇ ਜਿਹੜਾ ਦਾਦ ਵਾਲਿਆਂ ਦੇ ਕੋਲੇ ਘੋੜਾ ਹੁੰਦਾ ਸੀ ਨਾ Zorawar, Big Brother stud farm ਦਾਦ ਵਾਲਿਆਂ ਦੇ ਕੋਲੇ ਜ਼ੋਰਾਵਰ ਘੋੜਾ ਸੀ, ਕਾਂਟੇ ਦਾ ਬੱਚਾ, ਉਹਦੀ ਧੀ ਆ ਇਹ ਜ਼ੋਰਾਵਰ ਦੀ। ਮਾਂ ਇਹਦੀ ਦੋਸਤੋ ਅਬਲਖ ਘੋੜਾ ਗਾ ਜਿਹੜਾ ਬਾਬਰ, ਉਹਦੀ ਧੀ ਆ। ਸੋ ਬਲੱਡ ਲਾਈਨ ਖਾਨਦਾਨ ਦੋਨੇ ਪਾਸਿਆਂ ਤੋਂ ਬਛੇਰੀ ਦਾ ਬਹੁਤ ਜ਼ਿਆਦਾ ਚੰਗਾ। 26 ਮਹੀਨੇ ਬਛੇਰੀ ਦੀ ਉਮਰ ਆ ਤੇ ਕੱਦ ਪ੍ਰੋਪਰ 60 ਇੰਚ ਕਰ ਗਈ ਹੁਣ। ਮੌਕੇ ਦੀ ਜਿਹੜੀ ਇਹਦੀ ਪ੍ਰੋਪਰ ਹਾਈਟ ਹੈ ਨਾ 60 ਇੰਚ ਆ, ਤਕਰੀਬਨ ਇਹਨੇ 2-2.5 ਇੰਚ ਹਜੇ ਕੱਦ ਹੋਰ ਕਰ ਜਾਣਾ। ਸੋ 62 62.5 ਇੰਚ ਦੀ ਘੋੜੀ ਇਹਨੇ ਹੱਸ ਕੇ ਬਣ ਜਾਣਾ। ਬਾਕੀ ਕਨਫਰਮੇਸ਼ਨ ਬਛੇਰੀ ਦੀ ਸੋਹਣੀ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਮਾਰਕਿੰਗ ਡਿਜ਼ਾਈਨ ਆ ਜਿਹੜਾ ਉਹ ਵੀ ਦੋਨੇ ਪਾਸੇ ਇੱਕੋ ਜਿਹਾ ਗਾ। ਸੋ ਬਣਤਰਾਂ ਦੀ ਚੰਗੀ ਆ ਬਛੇਰੀ, ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਪ੍ਰੋਡਿਊਸ ਵੀ ਚੰਗਾ ਕਰਨਾ, ਕਿਉਂਕਿ ਖਾਨਦਾਨ ਦੋਨੇ ਪਾਸਿਆਂ ਤੋਂ ਚੰਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਸ ਤਰ੍ਹਾਂ ਦੀ ਸੋਹਣੀ ਅਬਲਖ ਬਛੇਰੀ ਖਰੀਦਣਾ ਚਾਹੁੰਦਾ ਬਰੀਡਿੰਗ ਪਰਪਜ਼ ਵਾਸਤੇ, ਜਾਂ ਕਹਿ ਲਓ ਵੀ ਭਰਾਵਾਂ ਨੂੰ ਇਹ ਆ ਵੀ ਯਾਰ ਆਪਾਂ ਕੋਈ ਚੰਗੀ ਲਾਈਨ ਦੀ ਬਛੇਰੀ ਲੈਣੀ ਆ ਵੀ ਜਿਹਦੀ ਦੋਨਾਂ ਪਾਸਿਆਂ ਤੋਂ ਲਾਈਨ ਕਲੀਅਰ ਹੋਵੇ, ਤਾਂ ਤੁਸੀਂ ਵਿਚਾਰ ਕਰ ਸਕਦੇ ਹੋ ਦੋਸਤੋ। ਤੇ ਸਕਰੀਨ ਦੇ ਉੱਤੇ ਆਪਾਂ ਨਰਿੰਦਰ ਸਿੰਘ ਜੀ ਦਾ ਕੰਟੈਕਟ ਨੰਬਰ ਦੇਤਾ 98152 45267। ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ। ਪਿੰਡ ਆ ਇਹਨਾਂ ਦਾ ਸੰਤੂ ਵਾਲਾ, ਸੰਤੂ ਵਾਲਾ ਪਿੰਡ ਆ ਜੀਰੇ ਦੇ ਨੇੜੇ, ਜੀਰੇ ਤੋਂ ਤਕਰੀਬਨ 8 ਕਿਲੋਮੀਟਰ ਦੂਰ ਪੈ ਜਾਂਦਾ ਪਿੰਡ ਇਹ। ਤੇ ਇਹ ਬੱਚੀ ਆ ਜਿਹੜੀ, ਇਹ ਜੱਸੜ ਜੀ ਦੇ ਸਟੱਡ ਫਾਰਮ ਦੇ ਉੱਤੇ ਬਰੀਡ ਹੋਈ ਆ, ਜਿਨ੍ਹਾਂ ਦੇ ਕੋਲੇ ਦਿਲਰਾਜ ਘੋੜਾ ਨਾ, ਉਹਨਾਂ ਦੇ ਫਾਰਮ ਦੇ ਉੱਤੇ ਇਹ ਧਨਸੂ ਪਿੰਡ ਆ ਨਾ, ਧਨਸੂ ਪਿੰਡ ਜੱਸੜ ਜੀ ਦੇ ਫਾਰਮ ਦੇ ਉੱਤੇ ਬੱਚੀ ਇਹ ਬਰੀਡ ਹੋਈ ਆ ਦੋਸਤੋ। ਸੋ ਲਾਈਨ ਖਾਨਦਾਨ ਬਹੁਤ ਜ਼ਿਆਦਾ ਚੰਗਾ ਦੋਨਾਂ ਪਾਸਿਆਂ ਤੋਂ, ਚੰਗੇ ਬੱਚੇ ਦੇਊਗੀ, ਚੰਗੀ ਖੁੱਲੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ। ਸੋ ਜਿਸ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਚੰਗੀ ਅਬਲਖ ਬਛੇਰੀ ਖਰੀਦਣੀ ਆ, ਕਿਉਂਕਿ ਆਮ ਆਪਾਂ ਨੂੰ ਪਤਾ ਵੀ ਇੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਵਾਲੀਆਂ ਘੋੜੀਆਂ ਬਛੇਰੀਆਂ ਅਬਲਖ ਟਾਮੀਆਂ ਹੀ ਨਿਕਲਦੀਆਂ ਨੇ, 100 ਚੋਂ 5-4 ਕੀ ਇਹੋ ਜਿਹੀਆਂ ਨਿਕਲਦੀਆਂ ਨੇ। ਸੋ ਜਿਸ ਕਿਸੇ ਭਰਾ ਦਾ ਸਬੱਬ ਬਣਦਾ, ਵਿਚਾਰ ਬਣਦਾ, ਤਾਂ ਕੁਛ ਕੁ ਟਾਈਮ ਤੱਕ ਜਦੋਂ ਇਹ ਟਾਈਮ ਪੈ ਕੇ ਦੋ ਦੰਦ ਹੋ ਗਈ, ਚੰਗੇ ਘੋੜੇ ਤੋਂ ਤੁਸੀਂ ਇਹਨੂੰ ਮੇਟ ਕਰਾ ਸਕਦੇ ਹੋ। ਵਧੀਆ ਪਲੀ ਵੀ ਤਿਆਰ ਹੋਈ ਖੜੀ ਆ ਬਛੇਰੀ ਦੋਸਤੋ। ਕਾਲ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਤੇ ਵੀ ਦੇਤਾ। ਜੀਰੇ ਦੇ ਨੇੜੇ ਇਹਨਾਂ ਦਾ ਪਿੰਡ ਸੰਤੂ ਵਾਲਾ, ਨਰਿੰਦਰ ਸਿੰਘ ਜੀ ਇਹਨਾਂ ਦਾ ਨਾਂ ਗਾ, ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰ ਲਿਓ ਜਿਹੜੇ ਵੀ ਕਿਸੇ ਜੈਨੂਅਨ ਬਾਇਰ ਨੇ ਇਹ ਬਛੇਰੀ ਖਰੀਦਣੀ ਹੋਈ ਮਿੱਤਰੋ।